ਹਾਂਜੀ, ਅੱਜ ਆਪਾਂ ਕਾਫੀ ਦਿਨਾਂ ਬਾਅਦ ਮਧਾਣੀ ਕੱਢੀ ਆ ਤੇ ਹੁਣ ਮੈਂ ਲਾਉਣੀ, ਅੱਜ ਲੱਸੀ ਬਣਾਉਣੀ, ਨਾਲੇ ਮੱਖਣ ਕੱਢਦੇ ਹਾਂ। ਦਹੀਂ ਆਪਣਾ ਬਹੁਤ ਸੋਹਣਾ ਫੁੱਟਾਂ ਵਾਲਾ ਤੇ ਹੁਣ ਇਹਦੇ ਵਿੱਚ ਮੈਂ ਪਾਣੀ ਪਾ ਦੂੰਗੀ। ਪਾਣੀ ਪਾ ਕੇ ਫਿਰ ਮਧਾਣੀ ਚਲਾਉਂਦੇ ਹਾਂ।
ਕਰਦੇ ਆਪਾਂ ਮਧਾਣੀ।
ਹਾਂਜੀ, ਅੱਜ ਆਪਾਂ ਬਣਾਵਾਂਗੇ ਕਰੇਲੇ। ਕਰੇਲੇ ਮੈਂ ਧੋ ਕੇ ਰੱਖਤੇ ਸੀ ਤੇ ਹੁਣ ਮੈਂ ਇਹਨਾਂ ਨੂੰ ਝੜਕ ਕੇ ਧੁੱਪੇ ਰੱਖਦੀ ਹਾਂ। ਤੇ ਹੁਣ ਮੈਂ ਇੱਥੇ ਮੰਜੇ 'ਤੇ ਬਹਿ ਕੇ ਵਿਹੜੇ ਦੇ ਵਿੱਚ ਤੇ ਕਰੇਲੇ ਝੜਕ ਕੇ ਧੁੱਪੇ ਰੱਖਦੀ ਹਾਂ ਤੇ ਉਸ ਤੋਂ ਬਾਅਦ ਬਣਾਵਾਂਗੇ। ਹਾਂਜੀ, ਆਪਣੇ ਕਰੇਲੇ ਤਾਂ ਝੜਰੇ ਗਏ, ਵਿੱਚੋਂ ਮੈਂ ਇਹਨੇ ਸਾਰੇ ਬੀ ਕੱਢ ਕੇ ਤੇ ਸਾਫ਼ ਕਰ ਲਿਆ। ਹੁਣ ਮੈਂ ਇਹਨਾਂ ਨੂੰ ਨਮਕ ਲਾ ਕੇ ਧੁੱਪੇ ਰੱਖਦੀ ਹਾਂ ਤੇ ਅੱਧਾ ਕੁ ਘੰਟਾ ਰੱਖੂੰਗੀ ਕਿਉਂਕਿ ਧੁੱਪ ਬਹੁਤ ਆ, ਤੇ ਫਿਰ ਬਣਾਉਂਗੀ। ਤੇ ਓਨਾ ਟਾਈਮ 'ਚ ਮੈਂ ਕੱਟਦੀ ਹਾਂ ਪਿਆਜ਼। ਤੇ ਇਹਨਾਂ ਨੂੰ ਕਰੇਲਿਆਂ ਨੂੰ ਬਹੁਤ ਟਾਈਮ ਲੱਗਾ, ਘੰਟਾ ਲੱਗ ਗਿਆ ਇੱਕ। 7 ਵਜੇ ਲੱਗੀ ਸੀਗੀ ਤੇ 8 ਵੱਜਣ ਵਾਲੇ ਆ, 5 ਕੁ ਮਿੰਟ ਰਹਿ ਗਏ, ਕਿਉਂਕਿ ਸਬਜ਼ੀ ਕੱਟਣ ਨੂੰ ਜ਼ਿਆਦਾ ਟਾਈਮ ਲੱਗਦਾ, ਬਣਨ ਨੂੰ ਘੱਟ ਲੱਗਦਾ ਵਾ। ਹੁਣ ਮੈਂ ਲੱਗੀ ਸੀਗੀ ਚਾਹ ਪੀਣ ਲੱਡੂਆਂ ਨਾਲ। ਕੱਲ੍ਹ ਗਏ ਸੀ ਸੁਖਮਨੀ ਸਾਹਿਬ ਦੇ ਪਾਠ ਤੇ ਫਰੈਂਡ ਦੇ ਘਰੇ, ਉਹਨਾਂ ਨੇ ਦਿੱਤਾ ਸੀ ਡੱਬਾ ਲੱਡੂਆਂ ਦਾ, ਬਹੁਤ ਟੇਸਟੀ ਆ। ਹੁਣ ਮੈਂ ਚਾਹ ਕੀਤੀ ਸੀ ਤੇ ਹੁਣ ਲੱਗੀ ਆ ਚਾਹ ਪੀਣ। ਹਾਂਜੀ, ਹੁਣ ਆਪਾਂ ਇੱਧਰ ਤੇਲ ਧਰਤਾ ਵਾ ਤੇ ਕਰੇਲਿਆਂ ਨੂੰ ਧੁੱਪੇ ਪਿਆ ਨੂੰ ਹੋ ਗਿਆ ਘੰਟਾ ਕੁ। ਤੇ ਹੁਣ ਆਪਣਾ ਤੇਲ ਜਦੋਂ ਗਰਮ ਹੋ ਗਿਆ ਤੇ ਆਪਾਂ ਫਿਰ ਪਹਿਲਾਂ ਕਰੇਲੇ ਭੁੰਨਾਂਗੇ, ਬਾਅਦ 'ਚ ਇਹਦੇ ਵਿੱਚ ਪਿਆਜ਼। ਮੈਂ ਧੁੱਪੇ ਰੱਖਤੇ ਸੀਗੇ ਕਰੇਲੇ, ਧੁੱਪ ਕਾਫੀ ਸੀਗੀ ਤੇ ਹੁਣ ਮੈਂ ਇਹਨਾਂ ਨੂੰ ਅੰਦਰ ਲੈ ਕੇ ਜਾਂਦੀ ਹਾਂ, ਹੁਣ ਬਣਾਉਂਦੀ। ਹਾਂਜੀ, ਆਪਣੇ ਕਰੇਲੇ ਕਲਕਦੇ ਕਲਕਦੇ ਆਪਾਂ ਓਨਾ ਚਿਰ ਕੱਟਾਂਗੇ ਪਿਆਜ਼। ਤੇ ਪਿਆਜ਼ ਮੈਂ ਕੱਟੂੰਗੀ ਆਹ ਕਟਰ ਨਾਲ। ਇਹ ਆਪਾਂ ਟੈਮੂ ਤੋਂ ਮੰਗਵਾਇਆ ਸੀ, ਬਹੁਤ ਵਧੀਆ ਵਾ। ਤੇ ਪਿਆਜ਼ ਮੈਂ ਹੁਣ ਇਹਦੇ ਨਾਲ ਕੱਟਦੀ ਹਾਂ। ਤੇ ਅੱਗੇ ਇਹਦੇ ਨਾਲ ਮੈਂ ਇੱਕ ਦਿਨ ਕਰੇਲਿਆਂ 'ਚ, ਹਾਂਜੀ, ਕਰੇਲਿਆਂ ਵਾਸਤੇ ਪਿਆਜ਼ ਕੱਟੇ ਸੀ, ਕਿਉਂਕਿ ਜਿਹੜੇ ਇੱਕ ਦੋ ਹੁੰਦੇ ਆ ਉਹ ਤਾਂ ਚਲੋ ਆਪਾਂ ਨੂੰ ਹੁੰਦਾ ਕਿਉਂ ਐਵੇਂ ਮਸ਼ੀਨ ਕੱਢਣੀ ਆ, ਤੇ ਹੱਥੀਂ ਕੱਟ ਲੈਂਦੀ ਹਾਂ। ਤੇ ਅੱਜ ਪਿਆਜ਼ ਜ਼ਿਆਦਾ ਵਾ ਤੇ ਹੁਣ ਮੈਂ ਇਹਦੇ ਨਾਲ ਕਟਰ ਨਾਲ ਕੱਟੂੰਗੀ। ਇਹ ਬਹੁਤ ਵਧੀਆ ਚੀਜ਼ ਆ ਤੇ ਬਸ ਮਿੰਟਾਂ ਸਕਿੰਟਾਂ 'ਚ ਇਹਦੇ ਨਾਲ ਪਿਆਜ਼ ਕੱਟੇ ਜਾਂਦੇ। ਇੱਦਾਂ ਆਪਾਂ ਪਿਆਜ਼ ਨੂੰ ਦੋ ਪੀਸ ਕਰ ਲੈਣੇ ਤੇ ਰੱਖ ਕੇ ਉੱਪਰ। ਕਿੰਨੇ ਬਰੀਕ ਹੋ ਗਏ।
ਇਹ ਤਾਂ ਬਣ ਗਏ, ਇਹ ਮੈਂ ਤਲ ਕੇ ਕੱਢ ਲਏ ਤੇ ਮੈਂ ਪਿਆਜ਼ ਅਲੱਗ ਭੁੰਨਦੀ ਹੁੰਦੀ। ਹੁਣ ਪਿਆਜ਼ ਭੁੱਜੀ ਜਾਂਦੇ ਤੇ ਬਾਅਦ ਦੇ ਵਿੱਚ ਇਹਨਾਂ ਵਿੱਚ ਭਰੂੰਗੀ। ਤੇ ਇੱਦਾਂ ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਕੋਈ ਕੜੱਤਣ ਨਹੀਂ ਰਹਿੰਦੀ ਇਹ। ਤੇ ਟਾਈਮ ਤਾਂ ਜ਼ਰੂਰ ਜ਼ਿਆਦਾ ਲੱਗ ਜਾਂਦਾ, ਕਿਉਂਕਿ ਕਿੱਥੇ ਤਾਂ ਵਿੱਚ ਪਿਆਜ਼ ਪਾ ਕੇ ਇਕੱਠਿਆਂ ਨੂੰ ਤਲ ਲੈਣਾ ਤੇ ਪਰ ਕਿੱਥੇ ਅਲੱਗ ਅਲੱਗ। ਤੇ ਇੱਦਾਂ ਨਾ ਤਾਂ ਪਿਆਜ਼ ਕੱਚੇ ਰਹਿੰਦੇ, ਪਿਆਜ਼ ਵੀ ਵਧੀਆ ਵਧੀਆ ਭੁੱਜ ਜਾਂਦੇ ਆ ਤੇ ਕਰੇਲੇ ਵੀ। ਤੇ ਹੁਣ ਬਾਅਦ 'ਚ ਮੈਂ ਹਰੀ ਮਿਰਚ ਇਹਦੇ ਵਿੱਚ ਤੇ ਨਮਕ ਬਾਅਦ 'ਚ ਪਾਉਂਗੀ। ਤੇ ਪਹਿਲਾਂ ਇਕੱਲੇ ਪਿਆਜ਼ ਹੀ ਸਿਮ 'ਤੇ ਅੱਗ ਕੀਤੀ ਹੋਈ ਹੈ, ਸਿਮ 'ਤੇ ਇਹਨਾਂ ਨੂੰ ਮੈਂ ਭੁੰਨੂੰਗੀ। ਹਾਂਜੀ, ਆਪਣੇ ਕਰੇਲੇ ਬਣ ਗਏ ਤੇ ਮੈਂ ਭਰ ਕੇ ਕੱਢ ਕੇ ਰੱਖਤੇ। ਮਹਿਕ ਨੇ ਹੁਣ ਬਣਾਈ ਆ ਕੌਫੀ ਠੰਡੀ ਬਰਫ਼ ਵਾਲੀ ਤੇ ਹੁਣ ਅਸੀਂ ਤਿੰਨੋਂ ਜਾਣੇ ਪੀਣ ਲੱਗੇ ਆ, ਮੈਂ ਕਿਹਾ ਸ਼ਾਨ ਤੇ ਮੈਂ। ਚਲ ਮੈਂ ਨਹੀਂ ਲੈਣੀ ਪੈਪ। ਜੀ, ਰੋਟੀ ਖਾ ਕੇ ਰੈਸਟ ਕਰਨ ਲੱਗ ਗਏ ਸੀਗੇ ਤੇ ਹੁਣ 6 ਦਾ ਟਾਈਮ ਆ। ਮੈਂ ਚੱਲੀ ਸੀ ਮਾਰਕੀਟ, ਇੱਥੇ ਨਾਲ ਹੀ ਆ ਮਾਰਕੀਟ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀ।
ਭੂਆ ਸਮਾਨ ਲੈਣ ਆਈ ਆ।
ਆ ਗਈ ਜੀ ਮਾਰਕੀਟ MD।
ਕੀ ਕਹਿੰਦਾ, ਸਕੂਲ ਆਈ ਆ ਭੂਆ?
ਇੱਥੋਂ ਲੈਣਾ ਥੋੜ੍ਹਾ ਜਿਹਾ ਸਮਾਨ। ਹੁਣ ਸ਼ਾਨਾ ਬਣਾਉਣ ਲੱਗਾ ਬ੍ਰੈਡ ਪੀਜ਼ਾ ਤੇ ਨਾਲ ਬਣਾਊਗਾ ਬਨਾਨਾ ਸ਼ੇਕ। ਸਰ ਜਾਣਾ, ਆਪਾਂ ਤਿੰਨ ਜਾਣੇ ਆ। ਪੀਜ਼ਾ ਬ੍ਰੈਡ ਬਣ ਗਏ ਤੇ ਹੁਣ ਲੱਗਾ ਬਨਾਨਾ ਸ਼ੇਕ ਬਣ। ਸ਼ਾਨੂ ਦੁੱਧ ਲੈ ਕੇ ਆਇਆ ਹੋਰ। ਬੱਚੇ ਬਣਾਉਂਦੇ ਆ ਦੋਨੇ ਕੋਲ। ਲੱਗੇ ਆ ਮੈਂ ਤੇ ਮਹਿਕ ਖਾਣ ਹੁਣ ਬਨਾਨਾ ਸ਼ੇਕ। ਮੈਕੀ ਦਾ, ਮੇਰਾ ਹਜੇ ਆਉਂਦਾ। ਸ਼ਾਨੂ ਕਾਜੂ ਬਦਾਮ ਪਾਈ ਜਾਂਦਾ ਵਿੱਚ।